ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਇੱਕ ਬੜੀ ਇੰਪੋਰਟੈਂਟ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਇੰਪੋਰਟੈਂਟ ਟੌਪਿਕ ਜਿਹੜਾ ਹੈਗਾ ਵਾ ਉਹ ਇਹ ਹੈਗਾ ਵਾ ਕਿ ਜਿਹੜੇ ਆਪਣੀਆਂ ਪੇਪਰ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੁਣ ਕਈ ਵੀਰਾਂ ਭਰਾਵਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈ ਕਿ ਪੇਪਰ ਭਰੇ ਕਦੋਂ ਜਾਣੇ ਆ, ਮਤਲਬ ਕਿ ਜਿਹੜੇ ਸਬਮਿਟ ਹੋਣੇ ਆ, ਕਲਿੱਕ ਡੇਟ ਕਦੋਂ ਆ ਨਵੇਂ ਪੇਪਰਾਂ ਦੀ। ਹੁਣ ਕਈ ਵੀਰ ਭਰਾਵਾਂ ਦਾ ਸਵਾਲ ਇਹ ਵਾ ਕਿ ਮੇਨ ਜਿਹੜਾ ਸਵਾਲ ਵਾ ਉਹ ਸਵਾਲ ਇਹ ਵਾ ਕਿ ਰਸੀਦ ਕਦੋਂ ਮਿਲੂਗੀ ਪੇਪਰਾਂ ਦੀ ਸਾਨੂੰ ਹੁਣ, ਕਿਉਂਕਿ ਬੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਆ, ਕਈਆਂ ਨੂੰ ਰਸੀਦਾਂ ਮਿਲ ਗਈਆਂ ਵਾ, ਕਈਆਂ ਨੂੰ ਨਹੀਂ ਮਿਲੀਆਂ। ਹੁਣ ਇਹ ਦੋਵਾਂ ਵਿੱਚ ਕਨਫਿਊਜ਼ਨ ਚੱਲ ਰਹੀ ਹੈ, ਜਿਨ੍ਹਾਂ ਨੂੰ ਨਹੀਂ ਮਿਲਿਆ, ਜਿਨ੍ਹਾਂ ਨੂੰ ਮਿਲ ਗਈਆਂ ਵਾ, ਕਿ ਜਿਹੜੀਆਂ ਰਸੀਦਾਂ ਵਾ ਉਹ ਮਿਲੀਆਂ ਵਾ, ਜੇ ਸਹੀ ਵਾ, ਸਾਰਾ ਕੁਝ ਸਹੀ ਵਾ। ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨੂੰ ਮਿਲ ਗਈਆਂ ਵਾ, ਕੀ ਉਹ ਰਸੀਦਾਂ ਸਹੀ ਵਾ ਕਿ ਗਲਤ ਵਾ, ਉਹਨਾਂ ਦੇ ਪੇਪਰ ਸਹੀ ਭਰੇ ਗਏ ਆ, ਉਹਨਾਂ ਦੀ ਮਤਲਬ ਜਿਹੜੀਆਂ ਫਾਈਲਾਂ ਵਾ ਉਹ ਸਹੀ ਤਰੀਕੇ ਨਾਲ ਹੀ ਰੈਡੀ ਹੋਈਆਂ ਵਾ ਕਿ ਨਹੀਂ, ਠੀਕ ਹੈ। ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ subscribe ਨਹੀਂ ਕੀਤਾ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ, ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਇੱਕ ਗੱਲ ਹੋਰ, ਜੇਕਰ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਮੈਂ ਇੱਕ ਗਰੁੱਪ ਬਣਾਇਆ ਵਾ, ਆਪਾਂ ਗਰੁੱਪ ਬਣਾਇਆ ਵਾ WhatsApp ਦੇ ਉੱਤੇ। ਜੇਕਰ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਚਾਹੁੰਦਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ Instagram ਦੇ ਉੱਤੇ, ਮੈਂ ਤੁਹਾਨੂੰ ਆਪੇ ਹੀ ਗਰੁੱਪ ਵਿੱਚ ਐਡ ਕਰ ਲੂੰਗਾ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਤਾਂ ਜੋ ਤੁਸੀਂ ਗਰੁੱਪ ਵਿੱਚ ਐਡ ਹੋ ਸਕੋ। ਲਓ ਜੀ, ਫਿਰ ਮਿੱਤਰੋ ਗੱਲਬਾਤ ਕਰਦੇ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ITALY ਸਰਕਾਰ ਵਾ ਉਸਨੇ ਥੋੜ੍ਹੇ ਜਿਹੇ ਕਾਨੂੰਨ ਇਸ ਵਾਰ ਆਪਾਂ ਕਹਿ ਲਈਏ ਕਿ ਚੇਂਜ ਕੀਤੇ ਵਾ। ਇਹ ਚੇਂਜ ਕੀਤਾ ਕਿਹੜੇ ਪੇਪਰ ਵਾ, ਉਹਨਾਂ ਨੇ ਜਿਹੜੀਆਂ ਫਾਈਲਾਂ ਵਾ ਉਹ 2 ਮਹੀਨੇ ਪਹਿਲਾਂ ਹੀ ਰੈਡੀ ਕਰਵਾ ਲਈਆਂ ਸੀ। 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਟਾਈਮ ਸੀ ਫਾਈਲਾਂ ਰੈਡੀ ਕਰਨ ਦਾ, ਠੀਕ ਹੈ। ਲੋ ਮੁੰਡਿਆਂ ਨੇ ਫਾਈਲਾਂ ਰੈਡੀ ਕਰਾਈਆਂ ਬੜੇ ਜਾਣਿਆਂ ਨੇ, ਠੀਕ ਹੈ, ਤੇ ਫਾਈਲਾਂ ਰੈਡੀ ਹੋ ਵੀ ਗਈਆਂ। ਬਸ ਇਸ ਤੋਂ ਬਾਅਦ ਹੁਣ ਫਾਈਲਾਂ ਰੈਡੀ ਨਹੀਂ ਹੋਣੀਆਂ। ਜੇ ਜੇਕਰ ਤੁਹਾਨੂੰ ਕੋਈ ਮਾਲਕ, ਤੁਹਾਨੂੰ ਕੋਈ ਏਜੰਟ ਕਵੇ ਕਿ ਇੰਨੇ ਪੈਸੇ ਦਿਓ ਤੇ ਫਾਈਲ ਤੁਹਾਡੀ ਰੈਡੀ ਕਰਾ ਦਿੰਦੇ ਆ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। ਹੁਣ ਪੇਪਰ ਜਿਨ੍ਹਾਂ ਦੀਆਂ ਫਾਈਲਾਂ ਰੈਡੀ ਪਹਿਲਾਂ ਹੋਈਆਂ ਵਾ 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ, ਉਹਨਾਂ ਦੇ ਹੀ ਪੇਪਰ ਸਬਮਿਟ ਹੋਣੇ ਵਾ। ਉਸ ਤੋਂ ਬਗੈਰ ਦੂਜੇ ਹੋਰ ਕਿਸੇ ਬੰਦੇ ਦੇ ਪੇਪਰ ਜਿਹੜੇ ਆ ਸਬਮਿਟ ਨਹੀਂ ਹੋਣੇ ਜੇ, ਠੀਕ ਹੈ। ਇਹ ਭੁਲੇਖੇ 'ਚ ਨਾ ਰਿਹੋ।
ਹੁਣ ਆਪਾਂ ਗੱਲਬਾਤ ਕੀ ਕਰਦੇ ਹਾਂ ਰਸੀਦ ਬਾਰੇ, ਕਿ ਰਸੀਦ ਜਿਹੜੀ ਅਸਲੀ ਸਹੀ ਰਸੀਦ ਆ ਉਹ ਕਦੋਂ ਮਿਲੂਗੀ, ਕਿਉਂਕਿ ਸਰਕਾਰ ਨੇ 2 ਮਹੀਨੇ ਪੇਪਰ ਜਿਹੜੇ ਵਾ ਪਹਿਲਾਂ Fill ਕਰਾਉਣ ਦਾ ਮਤਲਬ ਕਿ ਫਾਈਲ ਰੈਡੀ ਕਰਨ ਦਾ ਮਤਲਬ ਹੀ ਇਹ ਵਾ ਕਿ ਉਹਨਾਂ ਨੇ ਪੇਪਰ ਜਿਹੜੇ ਆ ਕੰਟਰੋਲ ਕਰਨੇ ਆ। ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਤੁਹਾਡੇ ਪੇਪਰ ਤਾਂ ਹੀ ਕਲਿੱਕ ਹੋਣੇ ਵਾ ਜੇਕਰ ਤੁਹਾਡਾ ਮਾਲਕ, ਮਤਲਬ ਕਿ ਆਪਾਂ ਕਹਿ ਲਈਏ ਕਿ ਸਰਕਾਰ ਨਾਲ ਉਹਨੇ ਪਹਿਲਾਂ ਫਰਾਡ ਨਾ ਕੀਤਾ ਹੋਵੇ, ਕਿ ਬੰਦੇ ਸੱਦੇ ਹੋਣਗੇ ਪਹਿਲਾਂ ਅਤੇ ਉਹਨੂੰ ਬਾਅਦ ਵਿੱਚ ਉਹਨਾਂ ਤੋਂ ਪੇਪਰ ਨਾ ਦਵਾਏ ਹੋਣਗੇ, ਜਾਂ ਉਹਨਾਂ ਨੂੰ ਕੰਮ ਨਾ ਦਿੱਤਾ ਹੋਊਗਾ, ਜਾਂ ਉਹਨਾਂ ਨੂੰ ਕਿਹਾ ਹੋਊਗਾ ਕਿ ਮੈਨੂੰ ਹੁਣ ਬੰਦੇ ਦੀ ਲੋੜ ਨਹੀਂ ਆ ਪਹਿਲਾਂ, ਪਰ ਬੰਦੇ ਦਾ ਵੀਜ਼ਾ ਲਵਾ ਦਿੱਤਾ ਹੋਊਗਾ। ਮਤਲਬ ਕਿ ਸਰਕਾਰ ਨੇ ਪਹਿਲਾਂ ਇਹ ਚੀਜ਼ ਸਾਰਾ ਕੰਟਰੋਲ ਕਰਨਾ ਵਾ। ਜੇਕਰ ਤੁਹਾਡਾ ਮਾਲਕ ਇਹ ਸਾਰੀਆਂ ਚੀਜ਼ਾਂ ਤੋਂ ਰਹਿਤ ਹੋਇਆ, ਮਤਲਬ ਕਿ ਇਹ ਕੰਮ ਨਾ ਕੀਤੇ ਹੋਏ ਤੁਹਾਡੇ ਮਾਲਕ ਨੇ, ਮਤਲਬ ਕਿ ਉਹਨੇ ਬੰਦਿਆਂ ਨਾਲ ਫਰਾਡ ਨਾ ਕੀਤਾ ਆ, ਫਿਰ ਤੁਹਾਡੇ ਪੇਪਰ ਜਿਹੜੇ ਆ ਸਬਮਿਟ ਹੋਣੇ ਵਾ। ਨਹੀਂ ਤਾਂ ਤੁਹਾਡੇ ਪੇਪਰ ਜਿਹੜੇ ਆ, ਤੁਹਾਡੀ ਫਾਈਲ ਪਹਿਲਾਂ ਹੀ ਕੈਂਸਲ ਕਰ ਦੇਣੀ ਉਹਨਾਂ ਨੇ ਸਬਮਿਟ ਹੋਣ ਤੋਂ। ਜਿਹੜੇ ਪੇਪਰ ਓਪਨ ਹੋਣੇ ਆ, ਇਹ ਓਪਨ ਹੋਣੇ ਆ ਫਰਵਰੀ ਦੇ ਵਿੱਚ। ਫਰਵਰੀ ਦੇ ਵਿੱਚ ਹੈਗੀ ਆ ਕਲਿੱਕ ਡੇਟ। ਜਿਹੜੀਆਂ ਹੁਣ ਰਸੀਦਾਂ ਮਿਲਣੀਆਂ ਵਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਰਸੀਦਾਂ ਜਿਹੜੀਆਂ ਤੁਹਾਨੂੰ ਮਿਲਣੀਆਂ ਵਾ, ਸਹੀ ਰਸੀਦਾਂ ਜਿਹੜੀਆਂ ਮਿਲਣੀਆਂ ਵਾ, ਉਹ ਤੁਹਾਨੂੰ ਮਿਲਣੀਆਂ ਵਾ ਫਰਵਰੀ ਦੇ ਵਿੱਚ ਹੀ, ਜਦੋਂ ਤੁਹਾਡੇ ਜਿਹੜੇ ਪੇਪਰ ਵਾ ਕਲਿੱਕ ਹੋਣੇ ਵਾ, ਤੁਹਾਡੇ ਪੇਪਰ ਸਬਮਿਟ ਹੋਣੇ ਵਾ। ਜਦੋਂ ਕਲਿੱਕ ਡੇਟ ਵਾ ਫਰਵਰੀ ਦੇ ਵਿੱਚ, ਉਦੋਂ ਹੀ ਤੁਹਾਨੂੰ ਜਿਹੜੀਆਂ ਵਾ ਰਸੀਦਾਂ ਮਿਲਣੀਆਂ ਵਾ 2025 ਵਾਲੇ ਪੇਪਰਾਂ ਦੀਆਂ। ਭਾਵੇਂ ਤੁਹਾਡੇ ਪੇਪਰ ਹੈਗੇ ਆ ਡੋਮੈਸਟਿਕ, ਭਾਵੇਂ ਤੁਹਾਡੇ ਪੇਪਰ ਹੈਗੇ ਆ ਖੇਤੀਬਾੜੀ ਵਾਲੇ, ਭਾਵੇਂ ਤੁਹਾਡੇ 9 ਮੰਥ ਵਾਲੇ ਆ, ਭਾਵੇਂ ਤੁਹਾਡੇ ਸਾਲ ਵਾਲੇ ਪੇਪਰ ਆ, ਭਾਵੇਂ ਤੁਹਾਡੇ ਕੰਸਟਰਕਸ਼ਨ ਵਾਲੇ ਪੇਪਰ, ਜਿਹੜੇ ਤੁਹਾਡੇ ਪੇਪਰ ਹੈਗੇ ਵਾ, ਜਦੋਂ ਕਲਿੱਕ ਤੁਹਾਡੇ ਪੇਪਰ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਵਾ ਆਪਾਂ ਕਹਿ ਲਈਏ ਕਿ ਕਲਿੱਕ ਡੇਟ ਤੋਂ ਬਾਅਦ ਤੁਹਾਨੂੰ ਜਿਹੜੀ ਰਸੀਦਾਂ ਮਿਲਣੀਆਂ ਵਾ। ਉਸ ਤੋਂ ਪਹਿਲਾਂ ਤੁਹਾਨੂੰ ਰਸੀਦਾਂ ਜਿਹੜੀਆਂ ਵਾ ਨਹੀਂ ਮਿਲਣੀਆਂ। ਪਰ ਹੁਣ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਰਸੀਦਾਂ ਮਿਲ ਚੁੱਕੀਆਂ ਵਾ, ਕਿਉਂਕਿ ਉਹਨਾਂ ਦੇ ਮਾਲਕਾਂ ਨੇ ਪਹਿਲਾਂ ਹੀ ਰਸੀਦਾਂ ਦੇ ਦਿੱਤੀਆਂ ਵਾ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਰਸੀਦਾਂ ਉਹਨਾਂ ਨੂੰ ਕਿਵੇਂ ਮਿਲੀਆਂ ਵਾ, ਕਿਉਂਕਿ ਕਈ ਵੀਰਾਂ ਭਰਾਵਾਂ ਵਿੱਚ ਇਹ ਵੀ ਕਨਫਿਊਜ਼ਨ ਹੈਗੀ ਕਿ ਮੇਰੇ ਯਾਰ ਨੇ ਪੇਪਰ ਭਰਾਏ, ਉਹਨੂੰ ਰਸੀਦ ਮਿਲ ਗਈ ਆ ਅਤੇ ਮੈਨੂੰ ਰਸੀਦ ਨਹੀਂ ਮਿਲੀ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜਿਹਨੂੰ ਰਸੀਦ ਮਿਲੀ ਆ, ਉਹਦੇ ਪੇਪਰ 2025 ਵਾਲੇ ਨਹੀਂ ਭਰੇ ਹੋ ਸਕਦੇ। ਉਹਦੇ ਪੇਪਰ ਭਰੇ ਹੋਣੇ ਆ 2024 ਵਾਲੇ, ਜਿਹੜੇ ਪਿਛਲੇ ਸਾਲ ਪੇਪਰ ਓਪਨ ਹੋਏ ਸੀ। ਹੁਣ ਕਈ ਮਾਲਕਾਂ ਨੇ ਕੀ ਕੀਤਾ ਵਾ, ਰਸੀਦ ਪਹਿਲਾਂ ਦੇਣ ਵਾਸਤੇ, ਆਪਣੀ ਟੈਨਸ਼ਨ ਲਾਹੁਣ ਵਾਸਤੇ ਉਹਨਾਂ ਨੇ ਪੇਪਰ ਜਿਹੜੇ ਵਾ 2025 ਵਿੱਚ ਆਪਣੀ ਫਾਈਲ ਰੈਡੀ ਨਹੀਂ ਕਰਾਈ, ਉਹਨੇ 2024 ਵਿੱਚ ਹੀ ਜਿਹੜੇ ਪੇਪਰ ਵਾ Fill ਕਰਤੇ ਵਾ, ਠੀਕ ਆ। ਹੁਣ ਵੀਰ ਭਰਾ ਕਹਿਣਗੇ ਕਿ ਸਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ ਵਾ। ਤੁਸੀਂ ਮੈਨੂੰ ਦੱਸੋ ਕਿ ਜਿਨ੍ਹਾਂ ਨੇ ਜਿੱਦਣ ਕਲਿੱਕ ਡੇਟ ਹੈਗਾ ਸੀ ਪਿਛਲੇ ਸਾਲ 2024 ਦੇ ਵਿੱਚ, ਠੀਕ ਆ, ਉਹਨਾਂ ਨੇ ਉਸ ਦਿਨ ਹੀ ਪੇਪਰ ਭਰੇ ਵਾ। ਬੜੇ ਵੀਰ ਭਰਾ ਹੈਗੇ ਜਿਨ੍ਹਾਂ ਦੇ ਪੇਪਰ ਉਦੋਂ ਨਹੀਂ ਨਿਕਲੇ। ਹੁਣ ਤੁਸੀਂ ਮਤਲਬ ਕਿ ਉਸ ਤੋਂ 7-8 ਮਹੀਨਿਆਂ ਬਾਅਦ ਪੇਪਰ ਭਰਨ ਦੇ ਜੇ, ਅਤੇ ਨੋਰਮਲੀ ਗੱਲ ਕਿ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਵਾ ਉਹ 0% ਹੀ ਆ। ਹੁਣ ਜਿਨ੍ਹਾਂ ਨੂੰ ਰਸੀਦਾਂ ਮਿਲ ਗਈਆਂ ਵਾ, ਤੁਸੀਂ ਮੇਰੇ ਵੀਰ ਭਰਾ ਧਿਆਨ ਬਾਤ ਕਰੋ, ਇਹ ਤੁਹਾਡੇ ਜਿਹੜੇ ਪੇਪਰ ਵਾ 2025 ਵਾਲੇ ਨਹੀਂ ਭਰੇ ਗਏ ਜੇ, ਇਹ ਤੁਹਾਡੇ ਪੇਪਰ ਭਰੇ ਗਏ ਜੇ 2024 ਵਾਲੇ, ਜਿਹੜੇ ਪਿਛਲੇ ਸਾਲ ਓਪਨ ਹੋਏ ਸੀ, ਉਹ ਤੁਹਾਡੇ ਮਾਲਕ ਨੇ ਪੇਪਰ ਭਰ ਕੇ ਦਿੱਤੇ ਜੇ, ਨਾ ਕਿ ਤੁਹਾਡੇ ਜਿਹੜੇ ਵਾ 2025 ਵਾਲੇ ਪੇਪਰ ਭਰੇ ਗਏ ਆ। ਜਿਨ੍ਹਾਂ ਨੂੰ ਰਸੀਦਾਂ ਨਹੀਂ ਮਿਲੀਆਂ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਰਸੀਦਾਂ ਜਿਹੜੀਆਂ ਮਿਲਣੀਆਂ ਵਾ ਉਹ ਤੁਹਾਡੀਆਂ ਮਿਲਣੀਆਂ ਸ਼ੁਰੂ ਹੋਣੀਆਂ ਵਾ ਕਲਿੱਕ ਡੇਟ ਤੋਂ ਬਾਅਦ। ਫਰਵਰੀ ਵਿੱਚ ਕਲਿੱਕ ਡੇਟ ਆ, ਫਰਵਰੀ ਵਿੱਚ ਕਲਿੱਕ ਡੇਟ ਜਦੋਂ ਪੇਪਰ ਆਪਣੇ ਕਲਿੱਕ ਹੋ ਗਏ, ਕਲਿੱਕ ਹੋਣ ਤੋਂ ਬਾਅਦ ਜਿਹੜੀਆਂ ਰਸੀਦਾਂ ਮਿਲਣੀਆਂ ਸ਼ੁਰੂ ਹੋਣੀਆਂ ਵਾ। ਹੁਣ ਕਈ ਵੀਰ ਭਰਾ ਹੈਗੇ ਆ ਕਿ ਜਿਨ੍ਹਾਂ ਨੂੰ ਕਲਿੱਕ ਡੇਟ ਤੋਂ ਬਾਅਦ ਵੀ ਰਸੀਦਾਂ ਨਹੀਂ ਮਿਲਦੀਆਂ, ਸਿੱਧੇ ਪੇਪਰ ਹੀ ਮਿਲ ਜਾਂਦੇ ਵਾ। ਉਹ ਕੀ ਹੁੰਦਾ ਵਾ, ਤੁਹਾਨੂੰ ਮੈਂ ਉਹਦੇ ਬਾਰੇ ਸਮਝਾ ਦਿੰਦਾ, ਕਿਉਂਕਿ ਜਦੋਂ ਮਾਲਕ ਨੂੰ ਪੇਪਰ ਭਰਾਉਂਦਾ ਵਾ, ਜਿਹੜੇ ਬੰਦੇ ਕੋਲ ਪੇਪਰ ਭਰਾਉਂਦਾ ਵਾ, ਜਦੋਂ ਉਹਨੂੰ ਰਸੀਦ ਮਿਲਦੀ ਆ, ਉਸ ਤੋਂ ਬਾਅਦ ਸੈਂਡ ਕਰਨ ਖੁਣੋਂ ਹੀ ਤੁਹਾਨੂੰ ਜਿਹੜੀ ਰਸੀਦ ਵਾ ਉਹ ਨਹੀਂ ਮਿਲਦੀ। ਕਈਆਂ ਨੂੰ ਮਿਲ ਜਾਂਦੀ ਹੈ, ਕਈਆਂ ਨੂੰ ਸੈਂਡ ਉਸੇ ਵੇਲੇ ਕਰ ਦਿੰਦੇ ਆ, ਕਈਆਂ ਨੂੰ ਹਫ਼ਤੇ ਬਾਅਦ ਕਰਦੇ ਆ, 2 ਹਫ਼ਤੇ ਬਾਅਦ। ਪੇਪਰ ਜਿਹੜੀ ਰਸੀਦ ਵਾ ਉਹ ਜਦੋਂ ਤੁਹਾਡੇ ਪੇਪਰ ਸਬਮਿਟ ਹੋ ਜਾਂਦੇ ਵਾ ਨਾ ਇੱਕ ਵਾਰ, ਉਸੇ ਵੇਲੇ ਤੁਹਾਨੂੰ ਜਿਹੜੀ ਰਸੀਦ ਜਿਹੜੀ ਆ ਉਹ ਮਿਲ ਜਾਂਦੀ ਆ। ਇਹ ਨਹੀਂ ਕਿ ਬੜਾ ਟਾਈਮ ਲੱਗਦਾ, 2 ਹਫ਼ਤੇ ਲੱਗ ਜਾਂਦੇ, 3 ਹਫ਼ਤੇ ਲੱਗ ਜਾਂਦੇ, ਇੱਦਾਂ ਦਾ ਕੁਛ ਨਹੀਂ ਲੱਗਦਾ ਜੀ। ਜਦੋਂ ਤੁਹਾਡੇ ਪੇਪਰ ਇੱਕ ਵਾਰੀ ਸਬਮਿਟ ਹੋ ਗਏ, ਤੁਹਾਡੇ ਪੇਪਰ ਡੋਮੈਸਟਿਕ ਵਾਲੇ ਹੋਏ ਜਾਂ ਤੁਹਾਡੇ ਪੇਪਰ 9 ਮੰਥ ਵਾਲੇ, ਭਾਵੇਂ ਤੁਹਾਡੇ ਸਾਲ ਵਾਲੇ ਪੇਪਰ ਆ, ਭਾਵੇਂ ਤੁਹਾਡੇ ਕੰਸਟਰਕਸ਼ਨ ਵਾਲੇ ਪੇਪਰ, ਜਿਹੜੇ ਮਰਜ਼ੀ ਤੁਹਾਡੇ ਪੇਪਰ ਹੋਏ, ਜੋ ਤੁਹਾਡੇ ਪੇਪਰ ਸਬਮਿਟ ਹੋਏ ਉਸੇ ਵੇਲੇ ਨਾਲ ਹੀ ਜਿਹੜੀ ਵਾ ਉਹ ਰਸੀਦ ਰੈਡੀ ਹੋ ਜਾਂਦੀ ਵਾ। ਉਹ ਬਾਕੀ ਤੁਹਾਡੇ ਡਿਪੈਂਡ ਹੁੰਦਾ ਤੁਹਾਡੇ ਮਾਲਕ ਦੇ ਉੱਤੇ ਕਿ ਤੁਹਾਡਾ ਮਾਲਕ ਤੁਹਾਨੂੰ ਰਸੀਦ ਜਿਹੜੀ ਆ ਉਹ ਕਦੋਂ ਦਿੰਦਾ ਵਾ। ਪਰ ਜਿਹੜੇ ਵੀਰਾਂ ਭਰਾਵਾਂ ਨੂੰ ਰਸੀਦ ਮਿਲ ਚੁੱਕੀਆਂ ਹੋਣ 2025 ਵਾਲੇ ਪੇਪਰ ਕਹਿ ਕੇ, ਉਹ ਥੋੜ੍ਹਾ ਜਿਹਾ ਗੌਰ ਕਰੋ, ਤੁਹਾਡੇ ਪੇਪਰ 2025 ਵਾਲੇ ਨਹੀਂ ਜੇ, ਤੁਹਾਡੇ ਪੇਪਰ ਹੈਗੇ ਜੇ 2024 ਵਾਲੇ। ਇਹ ਗੱਲ 'ਚ ਗੌਰ ਕਰਕੇ ਮੇਰੇ ਵੀਰ ਭਰਾ ਤੇ ਫਿਰ ਤੁਸੀਂ ਜਿਹੜਾ ਗਾਂਹ ਤੁਰੇ, ਇਹ ਨਾ ਸਮਝੋ ਕਿ ਹੁਣ ਤੁਹਾਡੇ ਪੇਪਰ ਜਿਹੜੇ ਆ ਇਹ ਦੂਜਾ ਤੁਹਾਡੇ ਪੇਪਰ ਜਿਹੜੇ 2025 ਵਾਲੇ ਭਰੇ ਗਏ। ਇਹ ਚੀਜ਼ ਆਪਣੀ ਮੇਰੀ ਥੋੜ੍ਹਾ ਜਿਹਾ ਆਪਣੇ ਮਾਲਕ ਨਾਲ ਜਾਂ ਤੁਸੀਂ ਆਪ ਕੰਟਰੋਲ ਕਰਕੇ ਵੇਖੋ ਤੁਹਾਨੂੰ ਰਸੀਦ ਉੱਤੇ ਕੀ ਲਿਖਿਆ ਵਾ। ਇਹ ਸਾਰਾ ਕੁਛ ਵੇਖਣ ਤੋਂ ਬਾਅਦ ਜਿਹੜਾ ਵਾ ਪ੍ਰੋਸੈਸ ਅਗਾਂਹ ਤੁਸੀਂ ਚਲਾ ਸਕਦੇ ਹੋ, ਕਿਉਂਕਿ ਜਿਹੜੇ ਵੀਰਾਂ ਭਰਾਵਾਂ ਨੂੰ ਰਸੀਦਾਂ ਨਹੀਂ ਮਿਲੀਆਂ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਪੇਪਰ ਵਾ ਉਹ ਜਦੋਂ ਪੇਪਰ Fill ਹੋਣਗੇ, ਮਤਲਬ ਕਿ ਪੇਪਰ ਸਬਮਿਟ ਹੋਣਗੇ ਕਲਿੱਕ ਡੇਟ ਡੇ ਵਾਲੇ ਦਿਨ, ਜਿੱਦਣ ਆਪਣੇ ਕਲਿੱਕ ਹੋਣੇ ਆ ਪੇਪਰ, ਉਸ ਤੋਂ ਬਾਅਦ ਰਸੀਦ ਜਿਹੜੀ ਆ ਮਿਲਣੀ ਵਾ, ਉਸ ਤੋਂ ਪਹਿਲਾਂ ਰਸੀਦ ਜਿਹੜੀ ਆ ਨਹੀਂ ਮਿਲਦੀ ਜੀ। ਠੀਕ ਆ, ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਫੈਮਿਲੀ ਅਪੁਆਇੰਟਮੈਂਟਾਂ ਬਾਰੇ। ਆ ਫੈਮਿਲੀ ਅਪੁਆਇੰਟਮੈਂਟਾਂ ਵੱਲੋਂ ਹਾਲੇ ਆਪਣੀ VFS ਵਾਲਿਆਂ ਵੱਲੋਂ ਕੋਈ ਵੀ ਅਪਡੇਟ ਨਹੀਂ ਆਈ। ਜਿਹੜੀਆਂ ਫਾਈਲਾਂ ਵਾ ਉਹ ਕਦੋਂ ਆਪਾਂ ਕਹਿ ਲਈਏ ਕਿ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਕਦੋਂ ਓਪਨ ਹੋਣੀਆਂ ਵਾ ਜਾਂ ਕੀ ਹਿਸਾਬ ਕਿਤਾਬ ਆ, ਕੀ ਪ੍ਰੋਸੈਸ ਵਾ, ਇਹਦੇ ਬਾਰੇ ਕੋਈ ਵੀ ਅਪਡੇਟ ਨਹੀਂ ਆਈ। ਪਰ ਜਦੋਂ ਹੀ ਕੋਈ ਅਪਡੇਟ ਆਪਾਂ ਨੂੰ ਆਊਗੀ ਉਹਨਾਂ ਵੱਲੋਂ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਤੇ ਵੀਜ਼ੇ ਬਾਰੇ ਆਪਾਂ ਗੱਲਬਾਤ ਕਰ ਲਈਏ, ਜਿਹੜੇ ਵੀਜ਼ੇ ਵਾ ਉਹ ਲੱਗੀ ਜਾਂਦੇ ਪਏ ਆ। ਜਿਨ੍ਹਾਂ ਨੇ ਪੇਪਰ ਜਮ੍ਹਾਂ ਕਰਾਏ ਸੀ, ਆਪਣੇ ਫਾਈਲਾਂ ਜਮ੍ਹਾਂ ਕਰਾਈਆਂ ਸੀ, ਉਹਨਾਂ ਦੇ ਪੇਪਰ ਜਿਹੜੇ ਵਾ ਲੱਗੀ ਜਾਂਦੇ ਪਏ ਆ। ਕਈਆਂ ਨੂੰ ਰਿਜੈਕਟ ਕਰੀ ਜਾਂਦੇ ਆ, ਕਈਆਂ ਦੇ ਵੀਜ਼ੇ ਲਾਈ ਜਾਂਦੇ ਆ, ਉਹ ਪ੍ਰੋਸੈਸਿੰਗ ਚੱਲੀ ਜਾਂਦਾ ਵਾ। ਡਿਪੈਂਡ ਕਰਦਾ ਪੇਪਰਾਂ ਦੇ ਉੱਤੇ ਕੀ ਹਿਸਾਬ ਕਿਤਾਬ, ਤੁਹਾਡੇ ਪੇਪਰਾਂ 'ਚ ਕੋਈ ਨਾ ਕੋਈ ਕਮੀ ਤਾਂ ਨਹੀਂ ਹੈਗੀ ਜਾਂ ਤੁਹਾਡੇ ਪੇਪਰ ਹੈਗੇ ਕਿਹੜੇ ਆ। ਕਿਉਂਕਿ ਜਿਹੜੇ ਪਿੱਛੇ ਜਿਹੇ ਉਹਨਾਂ ਨੇ ਬੜੇ ਵੀਜ਼ੇ ਜਿਹੜੇ ਰਿਜੈਕਟ ਕੀਤੇ ਆ, ਉਹ ਰਿਜੈਕਟ ਕਰਨ ਦਾ ਕਾਰਨ ਉਹਨਾਂ ਦਾ ਇਹ ਸੀ ਕਿ ਉਹ ਪੇਪਰ ਮਤਲਬ ਕਿ ਜਿਹੜੇ ਬੰਦੇ ਇੱਥੇ ਐਂਟਰ ਹੋ ਜਾਂਦੇ ਸੀ ਅਤੇ ਬਾਅਦ ਵਿੱਚ ਪੇਪਰ ਬਣਵਾਉਂਦੇ ਨਹੀਂ ਸੀ ਅਤੇ ਨਾ ਮਾਲਕ ਰੱਖਦੇ ਸੀ ਉਹਨਾਂ ਨੂੰ, ਅਤੇ ਆਪ ਬਾਅਦ ਵਿੱਚ 2 ਨੰਬਰ 'ਚ ਹੋ ਜਾਂਦੇ ਸੀ ਜਾਂ ਇੱਥੋਂ ਕਿਸੇ ਹੋਰ ਕੰਟਰੀ ਵਿੱਚ ਚੱਲ ਜਾਂਦੇ ਸੀ, ਇਕੱਲੀ ਐਂਟਰੀ ਕਰਦੇ ਸੀ, ਜਿਸ ਕਰਕੇ ਉਹਨਾਂ ਨੇ ਬੜੇ ਵੀਜ਼ੇ ਪਿੱਛੇ ਰਿਜੈਕਟ ਕੀਤੇ ਆ। ਪਰ ਹੁਣ ਜਿਹੜਾ ਵਾ ਵੀਜ਼ੇ ਲੱਗੀ ਵੀ ਜਾਂਦੇ ਆ, ਰਿਜੈਕਟ ਵੀ ਹੋਈ ਜਾਂਦੇ ਆ। ਮਤਲਬ ਕਿ ਜਿਨ੍ਹਾਂ ਨੇ ਪੇਪਰ ਆਪਣੇ, ਜਿਨ੍ਹਾਂ ਦੇ ਅਪੁਆਇੰਟਮੈਂਟਾਂ ਹੁਣ ਜਿਹੜੀਆਂ ਵਾ ਮਿਲੀਆਂ ਵਾ, ਉਹ ਮੇਰੇ ਵੀਰ ਭਰਾ ਜਾ ਕੇ ਵੇਖੋ, ਤੁਹਾਡੀ ਕਿਸਮਤ 'ਤੇ ਡਿਪੈਂਡ ਆ। ਜੇਕਰ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ITALY ਦਾ ਖਾਣਾ ਦਾਣਾ ਪਾਣੀ ਲਿਖਿਆ ਹੋਇਆ, ਫਿਰ ਤੁਹਾਡਾ ਵੀਜ਼ਾ ਲੱਗ ਜਾਣਾ ਵਾ, ਅਤੇ ਜੇ ਨਾ ਲਿਖਿਆ ਹੋਇਆ ਤਾਂ ਫਿਰ ਤੁਸੀਂ ਟਰਾਈ ਕਰੋ ਅਗਲੇ ਸਾਲ ਫਿਰ ਤੋਂ ਆਪਣੇ ਪੇਪਰ ਭਰਨ ਦਾ। ਠੀਕ ਹੈ, ਲਓ ਵੀ ਮਿੱਤਰੋ, ਇਹ ਗੱਲ ਹੀ ਮੇਨ ਆਪਾਂ ਗੱਲ ਕਰਨੀ ਇਸ ਵਿੱਚ ਆਪਾਂ ਰਸੀਦ ਬਾਰੇ ਕਿ ਰਸੀਦ ਜਿਹੜੀ ਆ ਉਹ ਕਦੋਂ ਮਿਲਦੀ ਵਾ ਤੇ ਕੀ ਪ੍ਰੋਸੈਸ ਵਾ ਉਹਦੇ ਬਾਰੇ। ਮੈਨੂੰ ਲੱਗਦਾ ਕਿ ਤੁਹਾਨੂੰ ਸਮਝ ਲੱਗ ਹੀ ਗਈ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਵਾ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ subscribe ਕਰਨਾ ਨਾ ਭੁੱਲਿਓ। ਤੇ ਜੇਕਰ ਤੁਹਾਡੇ ਚੋਂ ਗਰੁੱਪ 'ਚ ਕਿਸੇ ਨੇ ਐਡ ਹੋਣਾ ਵਾ, ਤੁਸੀਂ ਮੈਨੂੰ ਮੈਸੇਜ ਕਰ ਲਓ ਪਰਸਨਲੀ INSTAGRAM ਦੇ ਉੱਤੇ, ਮੈਂ ਤੁਹਾਨੂੰ ਰਿਪਲਾਈ ਕਰ ਦੂੰਗਾ ਤੇ ਆਪਾਂ ਤੁਹਾਨੂੰ ਜਿਹੜਾ ਗਰੁੱਪ ਵਿੱਚ ਵੀ ਐਡ ਕਰ ਲਵਾਂਗੇ। ਉਹਦੇ ਵਿੱਚ ਵੀ ਆਪਣੇ ਡਾਕੂਮੈਂਟਾਂ ਬਾਰੇ, ਕੰਮ ਬਾਰੇ ਸਾਰੀਆਂ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ। ਪਰ ਇੱਕ ਪ੍ਰੋਬਲਮ ਆ, ਕਈ ਵੀਰ ਭਰਾ ਪੁੱਛਦੇ ਆ ਕਿ ਤੁਹਾਡੇ ਜਿਹੜੇ ਵਾ ਤੁਸੀਂ ਆਪਣੇ ਜਿਹੜੇ ਮੈਸੇਜ ਵਾ ਬੰਦ ਕੀਤੇ ਹੋਏ ਆ INSTAGRAM ਦੇ ਉੱਤੇ। ਜੇਕਰ ਤੁਹਾਡੇ ਕੋਲੋਂ ਮੈਸੇਜ ਨਹੀਂ ਹੋ ਰਿਹਾ, ਤੁਸੀਂ ਮੈਨੂੰ ਮੈਸੇਜ ਦੂਜਾ ਮੈਨੂੰ ਤੁਸੀਂ ਕਮੈਂਟ ਕਰ ਦਿਓ। ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਜਿਹੜੀ ਗੱਲਬਾਤ ਕਰ ਸਕੀਏ। ਤਾਂ ਤੁਸੀਂ ਆਪਣਾ ਜਿਹੜਾ ਸਵਾਲ ਵਾ ਮੈਨੂੰ ਪੁੱਛ ਸਕੋ, ਮੈਂ ਤੁਹਾਨੂੰ ਜਵਾਬ ਜ਼ਰੂਰ ਦਊਂਗਾ। ਤੇ ਜੇਕਰ ਗਰੁੱਪ ਵਿੱਚ ਐਡ ਹੋਣਾ, ਤੁਹਾਨੂੰ ਮੈਂ ਲਿੰਕ ਵੀ ਸੈਂਡ ਕਰ ਦੂੰਗਾ, ਤੁਸੀਂ ਗਰੁੱਪ ਵਿੱਚ ਵੀ ਐਡ ਹੋ ਸਕੋ। ਲਓ ਜੀ ਮਿੱਤਰੋ, ਕਰਦੇ ਹਾਂ ਵੀਡੀਓ ਨੂੰ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।